ਸਾਡੇ ਨਾਲ ਇੱਕ ਮੁੰਡਾ ਸੀਗਾ 10ਵੀਂ ਕਲਾਸ 'ਚ ਫਲਾਈਂਗ ਆ ਗਈ ਉਹਦੇ ਨਕਲ ਦਾ ਪਰਚਾ ਬਣ ਗਿਆ ਨਾ ਨਕਲ ਦਾ ਕੇਸ ਪੈ ਗਿਆ ਉਹਨੇ ਇੱਥੇ ਲਿਖ ਰੱਖਿਆ ਸੀਗਾ ਬਾਹਾਂ ਤੇ ਤੋ ਅਬ ਗਿਆ ਲੀਡਰ ਕੋਲੇ ਹੁਣ ਹੀ 25 30 ਸਾਲ ਪਹਿੰ ਗੱਲ ਹੈ ਵੀ ਵੀ ਸਰ ਜਨਾਬ ਜੀ ਐਮਐਲਏ ਕੋਲ ਗਿਆ ਲੋਕਲ ਕੋਲੇ ਉਹਦਾ ਬਾਪੂ ਤਾਂ ਜਾਣਦਾ ਹੋਣਾ ਵੀ ਐਂ ਕਰਕੇ ਕੇਸ ਪੈ ਗਿਆ ਉਹਨੇ ਬੋਰਡ ਦੇ ਚੇਅਰਮੈਨ ਨੂੰ ਕਿਹਾ ਚੇਅਰਮੈਨ ਕਹਿੰਦਾ ਵੀ ਠੀਕ ਹੈ ਕੋਈ ਨਹੀਂ ਕਹਿੰਦਾ ਹੁਣ ਕੇਸ ਤਾਂ ਪੈ ਗਿਆ ਹੁਣ ਇਹ ਮੁੰਡੇ ਦੀ ਪੇਸ਼ੀ ਪਾਉਗੀ ਮੇਰੇ ਕੋਲੇ ਇਹ ਮੈਨੂੰ ਗੱਲਾਂ ਤਿੰਨ ਕਹਿ ਦੇ ਮੈਂ ਬਰੀ ਕਰ ਦੇਣਾ ਇੱਕ ਤਾਂ ਇਹ ਕਹਦੇ ਮੈਂ ਕੱਲ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਹਾਂ ਤੇ ਲਿਖਿਆ ਸੀ ਮੈਂ ਮਟਾਉਣਾ ਭੁੱਲ ਗਿਆ ਇੱਕ ਕਹਦੇ ਕਿ ਜੀ ਮੈਂ ਜੋ ਇੱਥੇ ਲਿਖਿਆ ਹੋਇਆ ਉਹ ਜੋ ਪੇਪਰ 'ਚ ਕੁਝ ਆਇਆ ਵੀ ਨਹੀਂ ਤੇ ਤੀਜਾ ਸਮਝ ਵੀ ਨਹੀਂ ਆਉਂਦੀ ਸੀ ਪੜਾਈ ਮਤਲਬ ਵੀ ਜੋ ਪੜਿਆ ਜਾ ਸਕੇ ਬਸ ਸਿਆਹੀ ਦੇ ਸ਼ੱਕ 'ਚ ਮੇਰੇ ਤੇ ਕੇਸ ਬਣਾ ਦਿੰਦਾ ਆਹ ਤਿੰਨ ਗੱਲਾਂ ਕਹਿੰਦਾ ਕਹਿਵੇ ਬਰੀ ਕਰ ਦੇਣਾ ਉਹ ਕਹਿੰਦਾ ਠੀਕ ਹੈ ਜੀ ਪੇਸ਼ੀ ਪੈ ਗਈ ਚਲਾ ਗਿਆ ਮੁੰਡਾ ਤੇ ਉਹਨੇ ਫੋਨ ਕੀਤਾ ਬੋਰਡ ਦੇ ਚੇਅਰਮੈਨ ਨੇ ਐਮਐਲਏ ਨੂੰ ਕਹਿੰਦਾ ਕਿਹੜੇ ਪਿੰਡ ਦਾ ਹੈ ਕਹਿੰਦਾ ਸਤੌਜ ਦਾ ਜੀ ਉਦੋਂ ਪਿੰਡ ਮੇਰਾ ਮੇਰੇ ਕਰਕੇ ਮਸ਼ਹੂਰ ਸੀ ਕਲਾਕਾਰ ਦੇ ਕੋਲ ਅੱਛਾ ਭਗਵੰਤ ਮਾਨ ਵਾਲਾ ਸਤੌਜ ਕਹਿੰਦਾ ਹਾਂ ਜੀ ਫਿਰ ਤਾਂ ਠੀਕ ਹੈ ਕਹਿੰਦੇ ਕੀ ਗੱਲ ਜੀ ਕਹਿੰਦਾ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਫੈਸਲਾ ਕੀ ਲਵਾਂ ਉਹ ਕਹਿੰਦੇ ਕਿਵੇਂ ਕਹਿੰਦੇ ਜਿਹੜੀਆਂ ਤਿੰਨ ਗੱਲਾਂ ਅੱਜ ਮੈਨੂੰ ਕਹਿਣੀ ਸੀ ਉਹ ਵੀ ਬਾਹ ਤੇ ਲਿਖ ਕੇ ਲਿਆ ਆਇਆ ਲਿਆ ਲਿਖ ਲਿਆ ਗਿਆ ਜੀ ਮੈਂ ਕੱਲ ਮਟੋਣਾ ਭੁੱਲ ਗਿਆ ਸੀ ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੇਸ ਹੋਰ ਪਾਵਾਂ ਇੱਥੇ ਜਾਂ ਇਹਨੂੰ ਬਰੀ ਕਰਾਂ ਤੂੰ ਸਾਨੂੰ ਤਾਂ ਨ ਸਿਖਾਉਂਦੇ ਨਹੀਂ ਜੀ ਸਾਨੂੰ ਤਾਂ ਬਾਹ ਬੂਹਾਂ ਤੇ ਲਿਖਣੇ ਸਿਖਾਉਂਦੇ ਨਹੀਂ ਬਸ ਪਰਚੀ ਖਾਜੋ ਚਾਰ ਨੰਬਰ ਘਟਾ ਜਾਣਗੇ ਯਾਰ ਤੂੰ ਸਰੀਰ ਤਾਂ ਨਾ ਘਟੋ ਘਟ ਰਿਸਕ ਤੇ ਪਾਉ ਪਰਚੀ ਖਾ ਗੇ ਪਤਾ ਨਹੀਂ ਕੀ ਸਿਕਾਈ ਹੈ ਸਾਨੂੰ ਯਾਰ ਨਹੀਂ ਹੁਣ ਬਦਲਾਂਗੇ ਆਪਣੇ ਕੋਲੇ ਬਹੁਤ ਵਧੀਆ ਮੌਕਾ ਹੈ ਹੁਣ ਆਪਾਂ ਖਾਸ ਤੌਰ ਤੇ ਜਿਹੜਾ ਗਰੀਬ ਤੌਕ ਹੈ ਨਾ ਗਰੀਬ ਤੌਕਾ ਬਹੁਤ ਪੜਨ ਨੂੰ ਤਿਆਰ ਹੈ ਫਸਟ ਉਹੀ ਆਉਂਦੇ ਨੇ ਕਿਉਂਕਿ ਗਰੀਬ ਨੂੰ ਹੀ ਹੁੰਦਾ ਨਾ ਕਿ ਆਹ ਕਿਤਾਬ ਮੇਰਾ ਤੇ ਮੇਰੇ ਘਰਦਿਆਂ ਦਾ ਜੀਵਨ ਪੱਧਰ ਬਦਲ ਸਕਦੇ ਆ ਆਹ ਕਿਤਾਬ ਜਿਹੜੀ ਹੈ ਮੇਰੀ ਜ਼ਿੰਦਗੀ ਬਦਲ ਸਕਦੀ ਹੈ ਉਹ ਐਸ ਤਰੀਕੇ ਨਾਲ ਜਨੂਨੀ ਹੋ ਕੇ ਪੜਦਾ ਹੈ ਜਿਹੜੇ ਪਹਿਲੀ ਏਸ਼ੀਆ ਚ ਜਾਂ ਫਿਰ ਵੱਡੀਆਂ ਗੱਡੀਆਂ ਚ ਜਾ ਕੇ ਪੜਨ ਜਾਂਦੇ ਨੇ ਉਹ ਨਹੀਂ ਪੜ ਸਕਦੇ ਉਹ ਕਿਤਾਬੀ ਕੀੜੇ ਭਾਵੇਂ ਬਣਾ ਲੋਂਗੇ ਉਹਨਾਂ ਨੂੰ ਪਰ ਉਹ ਨਹੀਂ ਕਰ ਸਕਦੇਓ ਆਹੀ ਤਾਂ ਫਰਕ ਪੈ ਗਿਆ ਹੁਣ ਆ ਜਿਹੜੇ ਮੇਰੇ ਸਾਹਮਣੇ ਸਾਰੇ ਵਿਰੋਧੀ ਪਾਠੇ ਲੀਡਰ ਨੇ ਕੋਈ ਸਰਕਾਰੀ ਸਕੂਲ ਚ ਨਹੀਂ ਪੜੇ ਹੋਏ ਐ ਜੋ ਸਾਰੇ ਪਹਾੜਾਂ ਵਾਲੇ ਨੇ ਪੰਜਾਬੀ ਨਹੀਂ ਆਉਂਦੀ ਉਹ ਉਹ ਚ ਫਸ ਜਾਂਦੇ ਨੇ ਬਿਰ ਅਮਰੀਕਾ ਕੈਨੇਡਾ ਉਹਨਾਂ ਦਾ ਜਿਹੜਾ ਸਿਲੇਬਸ ਹੈ ਉਹਦੇ ਕਿਸੇ ਵੀ ਸਵਾਲ ਦਾ ਜਵਾਬ ਗਲਤ ਨਹੀਂ ਹੈਗਾ ਜੀ। ਤੁਸੀਂ ਹੈਰਾਨ ਹੋ ਜਾਓਗੇ। ਜੇ ਕਿਸੇ ਨੇ ਉਥੇ ਇੱਕ ਸਵਾਲ ਆ ਗਿਆ ਫਾਸਟ ਫੂਡ ਆ ਜਿਹੜਾ ਮਿਲਦਾ ਆਪਾਂ ਨੂੰ ਮੈਕਡੋਨਲਡ ਤੇ 버ਗਰ ਕਿੰਗ ਤੇ ਪੀਜੇ ਤੇ ਫਾਸਟ ਫੂਡ ਤੁਹਾਡੇ ਲਈ ਲਾਭਦਾਇਕ ਹੈ ਕਹ ਜਾਂ ਹਾਨੀਕਾਰਕ ਹੈ। ਜੇ ਤੁਸੀਂ ਲਾਭਦਾਇਕ ਲਿਖਤਾ ਤਾਂ ਲਿਖੋ ਕਾਰਨ ਉਹਦੇ ਵੀ ਆ ਇਹਦਾ ਫਾਇਦਾ ਹੈ ਛੇਤੀ ਮਿਲ ਜਾਂਦਾ ਟਾਈਮ ਬਚਦਾ ਆ ਆ ਆ ਤਿੰਨ ਕਹ ਜੇ ਹਾਨੀਕਾਰਕ ਤਾਂ ਲਿਖੋ ਇਹਦੇ ਆ ਹਾਨੀ ਕਰਕੇ ਚਾਹ ਹੁੰਦੇ ਨੇ ਚ ਜ਼ਿਆਦਾ ਉਹ ਹੁੰਦਾ ਇਹਦੇ ਨਾਲ ਮੋਟਾ ਪਾ ਵੱਧਾ ਫਰਾਂ ਲਿਖ ਦੋ ਦੋਨਾਂ ਨੂੰ ਨੰਬਰ ਇੱਕ ਨੂੰ ਲਾਭ ਲਿਖਣ ਦੇ ਇੱਕ ਰੂਹਾਨੀ ਲਿਖਣ ਦੇ ਦੋਨਾਂ ਨੂੰ ਨੰਬਰ ਬਰਾਬਰ ਵੀ ਆ ਸਕਦੇ ਨੇ ਆਪਣਾ ਆਪਣਾ ਓਪੀਨੀਅਨ ਲੈਂਦੇ ਆ ਉਹ ਕਿ ਤੁਸੀਂ ਆਪ ਦਾ ਆਪ ਦਾ ਦਿਮਾਗ ਚ ਓਪੀਨੀਅਨ ਦੱਸੋ ਸਾਡੇ ਇੱਥੇ ਜੋ ਗਾਈਡ ਚ ਲਿਖਿਆ ਹੋਈ ਸਹੀ ਹੈ ਬਸ ਜੇ ਜਵਾਕ ਨੇ ਆਪਦਾ ਕੋਈ ਹੋਰ ਫਾਰਮੂਲਾ ਬਣਾ ਲਿਆ ਨਾ ਗਲਤ ਹੈ ਕੀ ਪਤਾ ਵੀ ਗਾਈਡ ਵਾਲੇ ਦਾ ਕੀ ਪਤਾ ਹੈ ਉਹਦੇ ਨੂੰ ਹਿਸ਼ਾਰ ਹੋਵੇ ਬੱਚਾ ਉਭੀ ਤਾਂ ਕੋਈ ਬੰਦਾ ਹੀ ਹੋਗਾ ਸويس ਕਰਕੇ ਬੱਚਿਆਂ ਨੂੰ ਨਾ ਓਪੀਨੀਅਨ ਉਹਨਾਂ ਦਾ ਦਿਮਾਗ ਚਲਾਉਣ ਦਾ ਮੌਕਾ ਮਿਲਣਾ ਚਾਹੀਦਾ ਐਸ ਲੈਵਲ ਤੱਕ ਸੋਚੀ ਬੈਠਿਆ ਫੇਰ ਕਿਹ ਮੁਕਾਬਲਾ ਕਰ ਲੈਣਗੇ ਆਪਣਾ ਪੂਰੇ ਦੇਸ਼ ਦੇ ਬੱਚੇ ਜਦੋਂ ਇਮਤਿਹਾਨ ਹੁੰਦਾ ਬਸ਼ਰਤੇ ਕਿ ਪੇਪਰ ਲੀਕ ਨਾ ਹੋਵੇ ਬਸ ਇਮਤਿਹਾਨ ਹੁੰਦਾ ਤਾਂ ਘਟੂ ਘਟ ਇੱਕੋ ਤਾਂ ਹੀ ਹੁੰਦਾ ਅਸੀਂ ਉੱਥੇ ਡਰ ਜਾਂਦੇ ਆ ਕੋਈ ਸਾਨੂੰ ਉਹ ਪੜ੍ਹਾਏ ਨਹੀਂ ਜਾਂਦਾ ਸੰਦਾ ਇਥੇ ਗੈਡਾ ਤੇ ਰੱਖ ਲੈ ਰੱਟੇ ਲਾ ਲੋ ਰੱਟੇ ਸਾਡੇ ਨੇ ਇੱਕ ਮੁੰਡਾ ਸੀਗਾ 10ਵੀਂ ਕਲਾਸ 'ਚ ਫਲਾਈਂਗ ਆ ਗਈ ਉਹਦੇ ਨਕਲ ਦਾ ਪਰਚਾ ਬਣ ਗਿਆ ਨਾ ਨਕਲ ਦਾ ਕੇਸ ਪੈ ਗਿਆ ਉਹਨੇ ਇੱਥੇ ਲਿਖ ਰੱਖਿਆ ਸੀਗਾ ਬਾਹਾਂ ਤੇ ਤੋ ਅਬ ਗਿਆ ਲੀਡਰ ਕੋਲੇ ਹੁਣੇ 25 30 ਸਾਲ ਪੈਨ ਗੱਲ ਹੈ ਵੀ ਵੀ ਸਰ ਜਨਾਬ ਜੀ ਐਮਐਲਏ ਕੋਲ ਗਿਆ ਲੋਕਲ ਕੋਲੇ ਉਹਦਾ ਬਾਪੂ ਤਾਂ ਜਾਣਦਾ ਹੋਣਾ ਵੀ ਐਂ ਕਰਕੇ ਕੇਸ ਪੈ ਗਿਆ ਉਹਨੇ ਬੋਰਡ ਦੇ ਚੇਅਰਮੈਨ ਨੂੰ ਕਿਹਾ ਚੇਅਰਮੈਨ ਕਹਿੰਦਾ ਵੀ ਠੀਕ ਹੈ ਕੋਈ ਨਹੀਂ ਕਹਿੰਦਾ ਹੁਣ ਕੇਸ ਤਾਂ ਪੈ ਗਿਆ ਹੁਣੇ ਮੁੰਡੇ ਦੀ ਪੇਸ਼ੀ ਪਾਉਗੀ ਮੇਰੇ ਕੋਲੇ ਇਹ ਮੈਨੂੰ ਗੱਲਾਂ ਤਿੰਨ ਕਹਿ ਦੇ ਮੈਂ ਬਰੀ ਕਰ ਦੇਣਾ ਇੱਕ ਤਾਂ ਇਹ ਕਹਦੇ ਮੈਂ ਕੱਲ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਹਾਂ ਤੇ ਲਿਖਿਆ ਸੀ ਮੈਂ ਮਟਾਉਣਾ ਭੁੱਲ ਗਿਆ ਇੱਕ ਕਹਦੇ ਕਿ ਜੀ ਮੈਂ ਜੋ ਇਹ ਤੇ ਲਿਖਿਆ ਹੋਇਆ ਹੈ ਉਹ ਜੋ ਪੇਪਰ 'ਚ ਕੁਝ ਆਇਆ ਵੀ ਨਹੀਂ ਤੇ ਤੀਜਾ ਸਮਝ ਵੀ ਨਹੀਂ ਆਉਂਦੀ ਸੀ ਪੜਾਈ ਮਤਲਬ ਵੀ ਜੋ ਪੜਿਆ ਜਾ ਸਕੇ ਬਸ ਸਿਆਹੀ ਦੇ ਸ਼ੱਕ 'ਚ ਮੇਰੇ ਤੇ ਕੇਸ ਬਣਾ ਦ। ਆ ਤਿੰਨ ਗੱਲਾਂ ਕਹਿੰਦਾ ਗਹਿਵੇ ਬਰੀ ਕਰ ਦੇਣਾ ਉਹ ਕਹਿੰਦਾ ਠੀਕ ਹੈ ਜੀ ਪੇਸ਼ੀ ਪੈ ਗਈ ਚਲੇ ਗਿਆ ਮੁੰਡਾ ਤੇ ਉਹਨੇ ਫੋਨ ਕੀਤਾ ਬੋਰਡ ਦੇ ਚੇਅਰਮੈਨ ਨੇ ਐਮ ਐਲ ਏ ਨੂੰ ਕਹਿੰਦਾ ਕਿਹੜੇ ਪਿੰਡ ਦਾ ਹੈ ਕਹਿੰਦਾ ਸਤੌਜ ਦਾ ਜੀ ਉਦੋਂ ਪਿੰਡ ਮੇਰਾ ਮੇਰੇ ਕਰਕੇ ਮਸ਼ਹੂਰ ਸੀ ਕਲਾਕਾਰ ਦੇ ਕੋਲ ਸਿ ਭਗਵੰਤ ਮਾਨ ਵਾਲਾ ਸਤੌਜ ਕਹਿੰਦੇ ਹਾਂਜੀ ਫਿਰ ਤਾਂ ਠੀਕ ਹੈ ਕਹਿੰਦੇ ਕੀ ਗੱਲ ਜੀ ਕਹਿੰਦਾ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਫੈਸਲਾ ਕੀ ਲਵਾਂ ਉਹ ਕਹਿੰਦੇ ਕਿਵੇਂ ਕਹਿੰਦੇ ਜਿਹੜੀਆਂ ਤਿੰਨ ਗੱਲਾਂ ਅੱਜ ਮੈਨੂੰ ਕਹਿਣੀ ਸੀ ਉਹ ਵੀ ਬਾਹ ਤੇ ਲਿਖ ਕੇ ਲਿਆ ਆਇਆ ਲਿਖ ਲੈ ਗਿਆ ਜੀ ਮੈਂ ਕੱਲ ਮਟਾਉਣਾ ਭੁੱਲ ਗਿਆ ਸੀ ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੇਸ ਹੋਰ ਪਾਵਾਂ ਇਹ ਤੇ ਜਾਂ ਇਹਨੂੰ ਬਰੀ ਕਰਾਂ ਤੁਸਾਨ ਨੂੰ ਤਾਂ ਸਿਖਾਉਂਦੇ ਨਹੀਂ ਜੀ ਸਾਨੂੰ ਤਾਂ ਬਾਹ ਬੂਹਾਂ ਤੇ ਲਿਖਣੇ ਸਿਖਾਉਂਦੇ ਨੇ ਬਸ ਪਰਚੀ ਖਾਜੋ 4 ਨੰਬਰ ਕੱਟ ਆ ਜਾਣਗੇ ਯਾਰ ਤੂੰ ਸਰੀਰ ਤਾਂ ਨਾ ਕਟੋ ਕਟ ਰਿਸਕ ਤੇ ਪਾਉ ਪਰਚੀ ਖਾ ਕੇ ਪਤਾ ਨਹੀਂ ਕੀ ਸਿਕਾਈ ਹੈ ਸਾਨੂੰ ਯਾਰ ਨਹੀਂ ਹੁਣ ਬਦਲਾਂਗੇ ਆਪਣੇ ਕੋਲੇ ਬਹੁਤ ਵਧੀਆ ਮੌਕਾ ਹੈ ਹੁਣ ਆਪਾਂ ਖਾਸ ਤੌਰ ਤੇ ਜਿਹੜਾ ਗਰੀਬ ਤਬਕਾ ਹੈ ਨਾ ਗਰੀਬ ਤਬਕਾ ਬਹੁਤ ਪੜਨ ਨੂੰ ਤਿਆਰ ਹੈ ਫਸਟ ਉਹੀ ਆਉਂਦੇ ਨੇ ਕਿਉਂਕਿ ਗਰੀਬ ਨੂੰ ਹੀ ਹੁੰਦਾ ਨਾ ਕਿ ਆਹ ਕਿਤਾਬ ਮੇਰਾ ਤੇ ਮੇਰੇ ਘਰਦਿਆਂ ਦਾ ਜੀਵਨ ਪੱਧਰ ਬਦਲ ਸਕਦੇ ਆ ਆਹ ਕਿਤਾਬ ਜਿਹੜੀ ਹੈ ਮੇਰੀ ਜ਼ਿੰਦਗੀ ਬਦਲ ਸਕਦੀ ਹੈ ਉਹ ਇਸ ਤਰੀਕੇ ਨਾਲ جنونی ਹੋ ਕੇ ਪੜਦਾ ਹੈ ਜਿਹੜੇ ਪਹਿਲੀ ਏਸ਼ੀਆ ਚ ਜਾਂ ਫਿਰ ਵੱਡੀਆਂ ਗੱਡੀਆਂ ਚ ਜਾ ਕੇ ਪੜਨ ਜਾਂਦੇ ਨੇ ਉਹ ਨਹੀਂ ਪੜ ਸਕਦੇ ਉਹ ਕਿਤਾਬੀ ਕੀੜੇ ਭਾਵੇਂ ਬਣਾ ਲੋਂਗੇ ਉਹਨਾਂ ਨੂੰ ਪਰ ਉਹ ਨਹੀਂ ਕਰ ਸਕਦੇ ਉਹ ਆਹੀ ਤਾਂ ਫਰਕ ਪੈ ਗਿਆ ਹੁਣ ਆ ਜਿਹੜੇ ਮੇਰੇ ਸਾਹਮਣੇ ਸਾਰੇ ਵਿਰੋਧੀ ਪਾਰਟੀ ਲੀਡਰ ਨੇ ਕੋਈ ਸਰਕਾਰੀ ਸਕੂਲ ਚ ਨਹੀਂ ਪੜੇ ਹੋਏ ਐ ਚ ਸਾਰੇ ਪਹਾੜਾਂ ਵਾਲੇ ਨੇ ਪੰਜਾਬੀ ਨਹੀਂ ਆਉਂਦੀ ਉਹ ਉਹ ਚ ਫਸ ਜਾਂਦੇ ਨੇ ਬ੍ਰਾ ਪੰਜਾਬੀ ਆਉਂਦੀ ਨਹੀਂ ਕਿਉਂਕਿ ਉੱਥੇ ਤਾਂ ਪੰਜਾਬੀ ਤਾਂ ਐ ਨਹੀਂ ਉਹਨਾਂ 'ਚ ਬੋਲਣੀ ਵੀ ਨਹੀਂ ਆਉਂਦੀ ਲਿਖਣੀ ਤਾਂ ਦੂਰ ਦੀ ਗੱਲ ਐ ਉਹਦੇ ਮਤਲਬ ਨਹੀਂ ਪਤਾ ਵੀ ਕੀ ਮਤਲਬ ਨਿਕਲਦੇ ਨੇ ਆ ਹੀ ਫਰਕ ਐ ਬਸ ਆਪਾਂ ਸਰਕਾਰੀ ਵਾਲੇ ਆ ਆਪਾਂ ਆਪਣੀ ਬੋਰੀ ਨਾਲ ਲੈ ਕੇ ਜਾਂਦੇ ਹੁੰਦੇ ਸੀ ਸਰਕਾਰੀ ਸਕੂਲ ਦਾ ਤੇ ਪ੍ਰਾਈਵੇਟ ਜਿਹੜੇ ਕਾਨਵੈਂਟ ਨੇ ਪਹਾੜਾਂ ਵਾਲੇ ਮਹਿੰਗੇ ਸਕੂਲ ਉਹਨਾਂ ਦੇ ਇੱਕ ਬਹੁਤ ਵੱਡਾ ਫਰਕ ਐ ਮੈਂ ਕਿਤੇ ਪੱਤਰਕਾਰ ਨੂੰ ਕਹਿੰਦਾ ਇੱਕ ਦਿਨ ਮੈਂ ਕਹਿੰਦਾ ਵੀ ਜੋ ਕੰਮ ਸਰਕਾਰੀ ਕਰ ਸਕਦੇ ਨੇ ਪ੍ਰਾਈਵੇਟ ਨਹੀਂ ਕਰ ਸਕਦੇ ਕਹਿੰਦੇ ਕੀ ਮਗਰੀਬ ਸਸ ਪ੍ਰਾਈਵੇਟ ਕਲਾ ਪੜਾਉਂਦੇ ਨੇ ਨੰਬਰ ਆਉਂਦੇ ਨੇ ਪਰ ਸਰਕਾਰੀ ਨਾ ਪਰਸਨੈਲਿਟੀ ਡਵੈਲਪਮੈਂਟ ਕਰਦੇ ਆ ਬੰਦੇ ਨੂੰ ਬਹੁਤ ਕੁਝ ਸਿਖਾਉਂਦੇ ਆ ਪੜਾਈ ਤੋਂ ਬਿਨਾ ਵੀ ਕਹਿੰਦੇ ਕੀ ਮਤਲਬ ਮੈਂ ਸਭ ਤੋਂ ਪਹਿਲਾਂ ਦੇਖੋ ਸਰਕਾਰੀ ਸਕੂਲ ਫੈਸਲਾ ਲੈਣ ਦੀ ਸ਼ਕਤੀ ਪੈਦਾ ਕਰਦੇ ਆ ਸਰਕਾਰੀ ਸਕੂਲ ਕਹਿੰਦੇ ਕਿਵੇਂ ਮੈਂ ਘਰੋਂ ਚੱਲ ਪੈਣੇ ਆ ਬਾਅਦ ਚ ਇਹ ਫੈਸਲਾ ਕਰਨਾ ਉਹਨਾਂ ਘਰੋਂ ਤਾਂ ਚੱਲ ਪਿਆ ਸਕੂਲ ਜਾਣਾ ਹੈ ਜਾਂ ਨਹੀਂ ਜਾਣਾ बड़ा फैसला है जी देखो आप ही लेना है ठीक है ना प्राइवेट थोड़ी हो जागा तो फोन आ जुगा घरें थोड़ा बच्चा आया नहीं से कम सरकारी कर सकता दूजा फिर सरकारी स्कूल चले गए जाके फिर यह फैसला लेना है अच अ छोटी वे भजना है ज अठवी पीढ़ना है ये भी फैसला बड़ा औखा है फिर ਰਾਜਨੀਤਿਕ ਲੋਕਤੰਤਰਿਕ ਜਾਂ ਡੈਮੋਕ੍ਰੇਸੀ ਬਹੁਤ ਸਿਕਾਉਂਦਾ ਸਕੂਲ ਫਿਰ ਇਹ ਫੈਸਲਾ ਕਰਨਾ ਇਕੱਲੇ ਨੇ ਭਜਣਾ ਜਾਂ ਦੋ ਚਾਰ ਨਾਲ ਲੈ ਲਈਏ ਬਹੁਮਤ ਹੋ ਜੇ ਇਹ ਬਹੁਤ ਵੱਡੀ ਪ੍ਰਸੰਗੀ ਸਰਕਾਰੀ ਵੀ ਪ੍ਰਾਈਵੇਟ ਵੀ ਸਿਕਾਉਂਦੇ ਫਿਰ ਉਸ ਤੋਂ ਬਾਅਦ ਇਹ ਫੈਸਲਾ ਕਰਨਾ ਸਾਰੀ ਛੁੱਟੀ ਬੜੇ ਕੋਟੜਾ ਕੌਣ ਹੈ ਤੇ ਇਹ ਵੀ ਦੇਖਣਾ ਉਹਦੇ ਨਾਲ ਕਿੰਨੇ ਨੇ ਜੇ ਉਹਦੇ ਨਾਲ ਜਿਆਦੇ ਨੇ ਫਿਰ ਇਹ ਵੀ ਦੇਖਣਾ ਭਜਣਾ ਕਿਧਰ ਦੀ ਹੈ ਕਿੰਨੀਆਂ ਚੀਜ਼ਾਂ ਸਿਕਾਉਂਦਾ ਸਰਕਾਰੀ ਸਕੂਲ ਯਾਰ ਪ੍ਰਾਈਵੇਟਾਂ ਚ ਕੱਲੇ ਪੜਾਈ ਜੋ ਪੜਾਈ ਜੋ ਸੁਬ ਜ਼ਿੰਦਗੀ ਚ ਸਿਆਣੇ ਕਹਿੰਦੇ ਆ ਟਰੱਕਾਂ ਤੇ ਵੀ ਲਿਖਿਆ ਹੁੰਦਾ ਹੈ ਅਕਲ ਬਦਾਮ ਖਾ ਕੇ ਨਹੀਂ ੱੱਕੇ ਖਾ ਕੇ ਆਉਂਦੀ ਹੈ ਪ੍ਰੈਕਟੀਕਲ ਤੁਹਾਨੂੰ ਜ਼ਿਆਦਾ ਸਿਖਾਉਂਦਾ ਹੈ ਥਿਉਰੀ ਨਾਲੋਂ ਥਿਉਰੀ ਨਾਲੋਂ ਪ੍ਰੈਕਟੀਕਲ ਜ਼ਿਆਦਾ ਸਿਖਾਉਂਦਾ ਜਿੰਨਾ ਤੁਸੀਂ ਘੁੰਮਦੇ ਹੋ ਜਿੰਨਾ ਤੁਸੀਂ ਜਾਣਦੇ ਹੋ ਤੁਹਾਨੂੰ ਉਹ ਹੋਰ ਧੋਖੇ ਹੋਣਗੇ 2-4 ਤੁਹਾਡੇ ਨਾਲ ਉੱਥੋਂ ਹੀ ਤਾਂ ਸਿੱਖੋਗੇ ਫਿਰ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਫਿਰ ਗਲਤੀ ਕੰਮਦਰਾਨ ਹੁੰਦੀ ਹੈ ਹੋ ਜਾਂਦੀ ਹੈ ਠੀਕ ਕਰ ਲਓ ਉਹਨੂੰ ਫਿਰ ਹੁਣ ਗਲਤੀ ਵੀ ਤਾਂ ਉਹੀ ਕਰੂ ਜਿਹੜਾ ਕੰਮ ਕਰੂ ਘਰੇ ਬੈਠੇ ਤਾਂ ਕੀ ਗਲਤੀ ਹੋ ਜੂਗੀ ਜੀ ਸੋ ਆ ਜਿਹੜੇ ਹੁਣ ਪੈਦਾ ਜਿਹੜੇ ਲੀਡਰ ਨੇ ਇਹਨੂੰ ਪਿੰਡਾਂ ਦੇ ਸਮੱਸਿਆ ਹੀ ਨਹੀਂ ਪਤਾ ਹੁਣ ਡਾਕਟਰ ਨੂੰ ਪਤਾ ਹੀ ਨਾ ਹੋਵੇ ਕਿ ਬਿਮਾਰੀ ਕੀ ਹੈ ਇਲਾਜ ਕੀ ਕਰੂਗਾ ਨਾ ਉਹਨਾਂ ਨੂੰ ਗਰੀਬ ਦਾ ਘਰ ਦਾ ਪਤਾ ਨਕਸ਼ਾ ਬਿ ਸਿਰ ਦੇ ਵਾਲ ਝੜ ਗਏ ਮਾਵਾ ਭੈਣਾ ਦੇ ਖਾਸ ਤੌਰ ਤੇ ਐਸਸੀ ਦਲਤਪਾਈ ਚੜ ਦੀ ਮਾਵਾ ਭੈਣਾ ਦੇ ਵਾਲ ਝੜ ਕੇ ਸਿਰ ਦੇ ਇਨੂੰ ਰੱਖਿਆ ਹੁੰਦਾ ਇੱਥੇ ਇਨੂੰ ਕਹਿੰਦੇ ਸਾਡੇ ਇਲਾਕੇ ਚ ਨੂੰ ਸਵੇਰੇ ਗੋਹੇ ਵਾਲਾ ਬੱਠਲ ਜਾਂ ਕੂੜੇ ਵਾਲਾ ਬੱਠਲ ਤਸਲਾ ਕਹਿੰਦੇ ਆ ਤੁਹਾਡੇ ਕਿ ਨਹੀਂ ਦੁਪਹਿਰੇ ਲੱਕੜਾਂ ਦੀ ਭਰੀ ਜਿਹੜੇ ਸ਼ਾਮ ਨੂੰ ਰੋਟੀ ਬਣਾਉਣੀ ਹੈ ਸ਼ਾਮ ਨੂੰ ਚਰੀ ਜਬ ਬਰਸੀਨ ਦਾ ਬਰਸੀਨ ਦੀ ਪੰਡ ਜਿਹੜੇ ਪਸ਼ੂਆਂ ਨੂੰ ਲੈ ਕੇ ਆਉਂਦੇ ਨੇ ਹਰ ਵਕਤ ਸਿਰ ਤੇ ਕੋਈ ਨਾ ਕੋਈ ਪੰਡ ਕੋਈ ਨਾ ਕੋਈ ਭਾਰ ਪਿਆ ਰਹਿੰਦਾ ਹੈ ਇਹ ਜਾਣਦੇ ਨੇ ਇਹ ਤਾਂ ਜਾਣਨ ਨਾ ਜੇ ਆਪ ਦਿਹਾੜੀ ਕਰਨ ਕਿਸੇ ਨੂੰ ਦਿਹਾੜੀ ਵਾਸਤੇ ਪੁੱਛਣਗੇ ਹਣ ਜਾਂ ਕਦੇ ਆਪ ਕਣ ਕਬੱਡੀ ਹੋਵੇ ਜਾਂ ਹਾਥੀ ਝੋਨਾ ਲਾਇਆ ਹੋਵੇ ਇਹਨੂੰ ਕੀ ਪਤਾ ਹੈ ਗਰੀਬੀਆ ਕੀ ਹੁੰਦੀਆਂ ਨੇ ਮੈਂ ਵੀ ਪਿੰਡ ਜਾਣਾ ਮੇਰੇ ਅੱਜ ਮੇਰੇ ਵੀ ਉਹ ਮੇਰੀਆਂ ਚਾਚੀਆਂ ਤਾਈਆਂ ਭਾਬੀਆਂ ਉਹ ਮਿਲਦੀ ਰਹਿੰਦੀ ਐ ਜਿਹੜੇ ਸਾਡੇ ਨਾਲ ਨੌਕਰ ਸਿਰੀ ਪਾਲੀ ਰਹੇ ਅਸੀਂ ਸਾਰੇ ਇਕੱਠੇ ਰਹਿੰਦੇ ਸੀ ਸਾਰੇ ਇਕੱਠੇ ਕੰਮ ਕਰਦੇ ਸੀ ਇੱਕੋ ਖੇਤ ਐ ਇੱਕੋ ਖਵਾਜਾ ਪੀਰ ਦਾ ਬੋਰ ਐ ਉਥੇ ਮੱਥਾ ਟੇਕ ਕੇ ਬੋਰ ਚਲਾਉਂਦੇ ਸੀ ਇਹਨੂੰ ਪਤਾ ਖਵਾਜਾ ਪੀਰ ਦਾ ਕਿ ਖਵਾਜਾ ਪੀਰ ਪਾਣੀ ਨਾਲ ਸੰਬੰਧਤ ਐ ਨਾ ਕਦੇ ਪਾਣੀ ਦੀ ਘਾਟ ਹੋਈ ਹੋਵੇ ਤਾਂ ਪਤਾ ਲੱਗੇ ਨਹਿਰਾਂ ਤਾਂ ਜਾ ਕੇ ਖੇਤਾਂ 'ਚ ਖਤਮ ਹੋ ਜਾਂਦੀਆਂ ਇਹਨਾਂ ਦੇ ਇਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਐ ਇਨੂੰ ਕੀ ਪਤਾ ਪਾਣੀ ਦੀ ਵੈਲਿਊ ਕੀ ਹੁੰਦੀ ਹੈ ਕੱਸੀ ਕੀ ਹੁੰਦੀ ਹੈ ਸੂਹਾ ਕੀ ਹੁੰਦਾ ਰਜਵਾਹ ਕੀ ਹੁੰਦਾ ਆ ਦੁੱਖ ਰਿਹਾ ਮੈਨੂੰ ਕਿ ਯਾਰ ਇਹ ਉਹ ਬੰਦੇ ਰਾਜ ਕਰੀ ਗਏ ਜਿਹਨਾਂ ਨੂੰ ਕੱਖ ਨਹੀਂ ਪਤਾ ਅੱਜ ਵੀ ਨਹੀਂ ਪਤਾ ਸ਼ਰਤਲਾਲ ਨੂੰ ਅੱਜ ਪੁੱਛ ਲੋ ਸੁਖਵੀਰ ਬਾਦਲ ਕੋਲੇ ਗੰਨੇ ਵਾਲੇ ਚਲੇ ਗਏ ਜੋ ਡਿਪਟੀ ਸੀਐਮ ਸੀ ਵੀ ਗੰਨੇ ਦਾ ਸਾਡਾ ਪੇਮੈਂਟ ਨਹੀਂ ਹੋ ਰਹੀ ਕਹਿੰਦਾ ਹਾਂ ਮੈਨੂੰ ਪਤਾ ਹੈ ਗੰਨਾ ਬੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦਾ ਕਿ ਕਿਵੇਂ ਕਹਿੰਦੇ ਦੇਖ ਲੋ ਗੁੜ ਦੀਆਂ ਛੋਟੇ ਛੋਟੇ ਡਲੀਆਂ ਕਰਕੇ ਆਏ ਧਰਤੀ ਚ ਐ ਦੱਬਣੀਆਂ ਪੈਣ ਉਹ ਉਹਦੀ ਮੁੜਿਆਏ ਕਹਿੰਦੇ ਛੱਡੋ ਪਰੇ ਰਹਿਣ ਦਿਓ ਮੁਆਵਜ਼ੇ ਨੂੰ ਪਹਿਲਾਂ ਇਹਨੂੰ ਇਹ ਤਾਂ ਪਈ ਹੀ ਦਾ ਪਤਾ ਨਹੀਂ ਕੰਨਾ ਪੀਜਿਆ ਕਿਵੇਂ ਜਾਂਦਾ ਉਹ ਤਾਂ ਤਾਂ ਪਤਾ ਹੋਵੇ ਕਿਤੇ ਖੇਤ ਗਿਆ ਹੋਵੇ ਹਰ ਸਿਮਰਤ ਕੌਰ ਕਿਤੇ ਚਲੀ ਗਈ ਮੁਆਵਜ਼ਾ ਦੇਣ ਚ ਨੀਰ ਸਰਦੂਰਗੜ ਕੋਲ ਚ ਨੀਰ ਉਹਦਾ ਹਲਕਾ ਪੈਂਦਾ ਬਟਿੰਡਾ ਉੱਥੇ ਕੋਈ ਹੜਾ ਆਗੇ ਸੀਗੇ ਚ ਮੁਆਵਜ਼ਾ ਦੇਣ ਚਲੇਗੀ ਇੱਕ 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 ਬੰਦਾ ਕਹਿੰਦਾ ਮੇਰੇ ਦੋ ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ ਉਹ ਆਵਜਾ ਦਿਓ ਜੀ ਉਹਨੇ ਪੁੱਛ ਲਿਆ ਸਰਪੰਚ ਨੂੰ ਹਰੀਆਂ ਮਿਰਚਾਂ ਕੀ ਭਾਬਕਦੇ ਆ ਉਹ ਕਹਿੰਦੀ ਹਰੀਆਂ ਮੈਂ ਉਹ ਕਹਿੰਦਾ ਹਰੀਆਂ ਮਿਰਚਾਂ 25-2600 ਬਿਕ ਜਾਈਆਂ ਨੇ ਲਾਲ ਵਿਕ ਜਾਂਦੀਆਂ 5800 6000 ਤੱਕ ਕਹਿੰਦੀ ਫਿਰ ਕੰਮਲੇ ਹੋ ਤੁਸੀਂ ਤੁਸੀਂ ਹਰੀਆਂ ਕੋ ਬੀਜਦੇ ਹੋ ਸਿੱਦੇ ਲਾਲੀ ਬੀਜਿਆ ਕਰੋ ਲੈ ਹੁਣ ਕਿਵੇਂ ਪਤਾ ਕਿਵੇਂ ਦੱਸੀ ਉਹਨੂੰ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ ਨਹੀਂ ਪਤਾ ਨਾ ਜੀ ਸੁਵਸਿਆ ਮਾ ਦਾ ਨਹੀਂ ਪਤਾ ਗੱਲਾਂ ਸਹੀ ਲੱਗ ਰਹੀਆਂ ਨੇ ਸੱਚੀਆਂ ਲੱਗ ਰਹੀਆਂ ਨੇ ਤਾੜੀਆਂ ਮਾਰ ਕੇ ਥੋੜਾ ਹੌਸਲਾ ਵਧਾਓ ਦੱਸ ਦਿਓ ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ ਆਪਾਂ ਜੰਦਰਣੀ ਪਾਸੋਂ ਲੰਘ ਜੰਨੇ ਆਂ ਹਾਂ ਆਪਣਾ ਕੀ ਹੈ ਜਾ ਕੇ ਉੱਥੇ ਵੀ ਸੱਚ ਬੋਲਣਾ ਹੈ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰੇ ਯਾਦ ਨਹੀਂ ਰੱਖਣਾ ਪੈਂਦਾ ਜਦੋਂ ਬੋਲੋਗੇ ਸੱਚ ਹੀ ਬੋਲੋਗੇ ਬਸ ਸੋ ਇਹ ਤਾਂ ਮੈਂ ਸੁਣਾ ਰਿਹਾ ਕਿਉਂਕਿ ਭਗਤ ਕਬੀਰ ਜੀ ਇਹ ਗੱਲਾਂ ਕਹਿੰਦੇ ਰਹੇ ਨੇ ਕਿ ਜਿਹੜੇ ਉੱਚੇ ਕਹਾਉਂਦੇ ਆਪਣੇ ਆਪ ਨੂੰ ਉਹਨਾਂ ਨੂੰ ਨੀਵਿਆਂ ਤੋਂ ਸਿੱਖਣਾ ਪਊਗਾ ਨੀਵਿਆਂ ਦੇ ਨਾਲ ਨਿਭਾਉਣੀ ਪਊਗੀ ਹਾਂ ਮੈਂ ਨੀਵਾ ਮੇਰਾ ਮੁਰਸ਼ਦ ਉੱਚਾ ਅਸੀਂ ਉੱਚਿਆਂ ਦੇ ਸੰਗ ਲਈ ਸਦਕੇ ਜਾਈਏ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈ ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਦੀ ਹੈ ਵਡਿਆਈ ਸੋਹਣੀ ਸੂਰਤ ਤੇ ਆਸ਼ਿਕ ਹੋਣਾ ਕਾਦੀ ਹੈ ਵਡਿਆਈ ਆਸ਼ਿਕ ਹੋ ਤੂੰ ਉਸ ਸੋਹਣੇ ਦਾ ਜਿਸ ਇਹ ਸ਼ਕਲ ਬਣਾਈ ਤੋ ਪ੍ਰਮਾਤਮਾ ਲੋਕਾਂ ਚ ਹੀ ਵੱਸਦਾ ਹੈ। ਪ੍ਰਮਾਤਮਾ ਲੋਕਾਂ ਚ ਹੀ ਵੱਸਦਾ ਹੈ। ਮੈਂ ਤਾਂ ਕੰਮ ਜਦੋਂ ਮੈਂ ਛੱਡਿਆ ਮੈਨੂੰ ਮੈਨੂੰ ਵੀ ਲੜਾਈ ਹੋਈ ਸਾਡੇ ਘਰੇ ਵੀ ਸਾਡੇ 2000 ਯਾਰਾਂ ਦੋਸਤਾਂ ਨੇ ਵੀ ਕਿਹਾ ਕੀ ਕਿੱਧਰ ਪੈਣਾ ਯਾਰ ਟੋਪਿਆਂ ਦੇ ਮੌਕੇ ਦੇਖੀ ਜਾਏਗਾ ਉੱਥੇ ਨਾਲੀਆਂ 'ਚ ਫਿਰਦਾ ਰਹੇਗਾ। ਮੈਂ ਕੁਝ ਨਹੀਂ ਹੁੰਦਾ ਯਾਰ। ਇਹ ਕਿਹੜੀ ਗੱਲ ਹੈ ਯਾਰ ਮੈਂ ਕੈਸਟਾਂ ਸੀੜੀਆਂ ਕੱਢ ਕੇ ਦੁਨੀਆ ਤੋਂ ਤੁਰ ਜਾ ਮੇਰੇ ਅੱਖਾਂ ਸਾਹਮਣੇ ਪੰਜਾਬ ਖਤਮ ਹੋ ਜਾਂਦਾ ਹੈ। ਜ਼ਿਆਦਾ ਨਹੀਂ। ਤਮੇ ਘੜ ਘੜ ਯਾਰ ਹਾ ਦਾ ਨਾਰਾ ਤਾਂ ਮਾਰ ਸਕਦਾ ਮੈਂ। ਮੈਂ ਵਿਰੋਧ ਤਾਂ ਕਰ ਸਕਦਾ। ਮੇਰੇ ਕਹ ਤੇ ਬਦਲੇ ਨਾ ਬਦਲੇ ਲੇਕਿਨ ਕਟ ਕਟ ਮੈਂ ਦੂਜੇ ਪਾਸੇ ਘੜ ਤਾ ਸਕਦਾ ਇਹ ਚ ਕਿਹੜੀ ਗੱਲ ਆ ਯਾਰ ਮੈਂ ਕਹ ਮੇਰੇ ਮੇਰੀ ਮਰਜ਼ੀ ਆ ਮੈਂ ਕੋਈ ਏਟੀਐਮ ਥੋੜੀਆਂ ਮੇਰੇ ਚੋਂ ਪੈਸੇ ਹੀ ਕੱਢ ਜਾਣਗੇ ਸਾਰੇ